ਹਾਂ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਗੱਲ ਕਰਦੇ ਆ ਹਰਭਜਨ ਮਾਨ ਦੀ ਬੇਟੀ ਬਾਰੇ। ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ। ਮੈਂ ਫੇਰ ਕਹਾਂ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਪਰ ਪਰ ਕੁਝ ਗੰਦੇ ਲੋਕਾਂ ਨੇ ਇੱਕ ਧੀ ਦੇ ਕੀ ਲਾਂਛਨ ਲਾਇਆ। ਹਰਭਜਨ ਮਾਨ ਪੰਜਾਬ ਦਾ ਮਾਣ, ਗਾਣੇ ਗਾਏ ਉਸ ਇਨਸਾਨ ਨੇ। ਕੋਈ ਇਸ ਤਰ੍ਹਾਂ ਗਾਣਾ ਨਹੀਂ ਗਾਇਆ ਕਿ ਜਿਹੜਾ ਧੀਆਂ ਭੈਣਾਂ 'ਚ ਬਹਿ ਕੇ ਬੰਦਾ ਸੁਣ ਨਾ ਸਕਦਾ ਹੋਵੇ। ਪਰ ਕੁਝ ਗੰਦੇ, ਨਿਹਾਇਤ ਘਟੀਆ ਲੋਕਾਂ ਨੇ ਉਹਦੀ ਧੀ ਤੇ ਕੀ ਲਾਂਛਨ ਲਾਇਆ, ਪਤਾ ਨਹੀਂ ਕਿਹਦੀ ਵੀਡੀਓ ਵਾਇਰਲ ਕਰਤੀ ਉਹ। ਉਹ ਕੌਣ ਲੜਕੀ ਆ, ਕਿਸੇ ਕਾਲੇ ਨਾਲ ਵਿਆਹ ਕਰਵਾਇਆ। ਉਹ ਵੀਡੀਓ ਕੀ ਲਿਖਿਆ ਉੱਤੇ? ਲਿਖਿਆ ਕਿ ਹਰਭਜਨ ਮਾਨ ਦੀ ਧੀ ਨੇ ਕਾਲੇ ਨਾਲ ਕਰਵਾਇਆ ਵਿਆਹ। ਇਹ ਕੁਛ ਵਿਊ ਮਾਰਕਾ ਚੈਨਲਾਂ ਨੇ, ਕੁਛ ਪੇਜਾਂ ਵਾਲਿਆਂ ਨੇ, ਕੁਛ ਗਰੁੱਪਾਂ ਵਾਲਿਆਂ ਨੇ ਤੇ ਕੁਛ ਇੰਸਟਾਗ੍ਰਾਮ ਵਾਲਿਆਂ ਨੇ ਸ਼ੇਅਰ ਕੀਤੀਆਂ ਵੀਡੀਓ ਇਹ। ਸ਼ਰਮ ਕਰੋ ਮਾੜੀ ਮੋਟੀ ਯਾਰ, ਧੀਆਂ ਭੈਣਾਂ ਸਭ ਦੇ ਸਾਂਝੀਆਂ ਹੁੰਦੀਆਂ। ਮੰਨਿਆ ਕਲਾਕਾਰ ਆ ਇੱਕ ਉਹ, ਕਲਾਕਾਰ ਨਹੀਂ, ਉਹ ਬਹੁਤ ਵਧੀਆ ਇਨਸਾਨ ਵੀ ਆ ਉਹ। ਅੱਜ ਤੱਕ ਉਹ ਇਨਸਾਨ ਕਦੀ ਇਹ ਵੇਖਿਆ ਨਹੀਂ ਕਿ ਉਹ ਕਦੇ ਕਿਸੇ ਕੰਟਰੋਵਰਸੀ 'ਚ ਆਇਆ ਹੋਵੇ। ਪਰ ਕੁਝ ਲੋਕਾਂ ਨੇ ਯਾਰ ਬਿਨਾਂ ਮਤਲਬ ਤੋਂ ਉਸ ਇਨਸਾਨ ਨੂੰ, ਉਸ ਇਨਸਾਨ ਦੀ ਧੀ ਨੂੰ ਬਿਨਾਂ ਮਤਲਬ ਤੋਂ ਯਾਰ ਬਦਨਾਮ ਕੀਤਾ। ਲੱਖ ਦੀ ਲਾਹਨਤ, ਦੁਰ ਲਾਹਨਤ ਉਹਨਾਂ ਲੋਕਾਂ ਵਾਸਤੇ। ਹੋਰ ਮੈਂ ਕੀ ਕਹਾਂ ਯਾਰ, ਬਾਕੀ ਤੁਸੀਂ ਕਮੈਂਟਾਂ ਦੱਸਿਓ ਜੇ। ਇਹ ਲੋਕਾਂ ਦੀ ਸੋਚ ਆ, ਗੰਦੀ ਸੋਚ ਆ, ਕਿਸੇ ਨੂੰ ਬਦਨਾਮ ਕਰਨਾ ਹੋਵੇ। ਬਦਨਾਮ ਕਰਨਾ ਕਿਉਂ ਕਿਸੇ ਨੂੰ ਯਾਰ? ਜੇ ਬਦਨਾਮ, ਜੇ ਕਿਸੇ ਤੇ ਇਲਜ਼ਾਮ ਲਾਉਣਾ, ਉਸ ਬੰਦੇ ਤੇ ਲਾਓ ਯਾਰ, ਉਸ ਇਨਸਾਨ ਦੀ ਧੀ ਜਾਂ ਭੈਣ ਤੇ ਕਿਉਂ, ਕਾਹਦੇ ਵਾਸਤੇ ਯਾਰ? ਆਪਣੇ ਘਰ ਵੀ ਧੀਆਂ ਨੇ, ਤੁਹਾਡੇ ਘਰ ਵੀ ਧੀਆਂ ਹੋਣਗੀਆਂ। ਜਿਨ੍ਹਾਂ ਲੋਕਾਂ ਨੇ ਉਹ ਵੀਡੀਓ ਜਾਣ ਬੁੱਝ ਕੇ ਸ਼ੇਅਰ ਕੀਤੀ ਹੈ, ਉਹਨਾਂ ਦੇ ਘਰ ਵੀ ਧੀ ਹੋਊਗੀ, ਧੀ ਨਹੀਂ ਹੋਊਗੀ ਭੈਣ ਹੋਊਗੀ, ਭੈਣ ਨਹੀਂ ਹੋਊਗੀ ਭਤੀਜੀ, ਭਾਣਜੀ, ਭਣੇਵੀਂ, ਕੋਈ ਤਾਂ ਹੋਊਗੀ ਯਾਰ। ਥੋੜਾ ਸੋਚ ਲਿਆ ਕਰੋ, ਸ਼ਰਮ ਹਯਾ ਕਰਿਆ ਕਰੋ। ਪਰ ਸ਼ਰਮ ਹਯਾ ਸਾਡੇ ਲਾਗੇ ਬੰਨੇ ਕਿਤੇ ਨਹੀਂ ਹੈਗੀ। ਇਹ ਦੁਨੀਆ ਦੀ ਸੋਚ ਆ ਘਟੀਆ ਤੇ ਨੀਵੀਂ ਸੋਚ ਦੇ ਲੋਕਾਂ ਨੇ ਫਿਰ ਥੱਲੇ ਕਮੈਂਟ ਕੀਤੇ। ਉਹ ਕਮੈਂਟ ਮੈਂ ਬੋਲ ਨਹੀਂ ਸਕਦਾ ਵੀ ਕੀ ਕਮੈਂਟ ਕੀਤੇ ਆ। ਇੱਕ ਖਾਸ ਤਬਕੇ ਨੂੰ ਟਾਰਗੇਟ ਵੀ ਕੀਤਾ ਗਿਆ। ਕਿਉਂ? ਧੀ, ਫੇਰ ਕਹਾਂ, ਧੀ ਹਰ ਇੱਕ ਦੀ ਸਾਂਝੀ ਆ, ਕਿਹੜੇ ਧਰਮ ਦੀ ਆ, ਕਿਹੜੇ ਮਜ਼ਹਬ ਦੀ ਆ, ਇਹ ਕੋਈ ਮਾਇਨੇ ਨਹੀਂ ਰੱਖਦਾ। ਪਰ ਇਹ ਧੀਆਂ ਭੈਣਾਂ ਤੱਕ ਕਿਉਂ?
ਗਲਤ ਗੱਲ ਆ। ਹੁਣ ਹਰਭਜਨ ਮਾਨ ਨੇ ਉਹ ਜਿਹੜੇ ਚੈਨਲ ਆ, ਮੈਂ ਨਾਮ ਨਹੀਂ ਲੈਣਾ, ਉਹ ਆਪਾਂ ਅ, ਮ- ਮਸ਼ਹੂਰ ਨਹੀਂ ਕਰਨੇ, ਉਹਨਾਂ ਚੈਨਲਾਂ ਤੇ, ਉਹਨਾਂ ਪੇਜਾਂ ਤੇ, ਉਹਨਾਂ ਗਰੁੱਪਾਂ ਤੇ, ਇੰਸਟਾਗ੍ਰਾਮ ਤੇ ਲੀਗਲ ਕਾਰਵਾਈ ਕਰਨ ਲੱਗਿਆ ਉਹ ਇਨਸਾਨ, ਤੇ ਕਰਨੀ ਬਣਦੀ ਵੀ ਆ। ਮੈਂ ਕਹਿੰਦਾ ਠੋਕ ਕੇ ਰੱਖਿਆ ਲੋਕਾਂ ਨੂੰ, ਹੁਣ ਦਿਮਾਗ ਟਿਕਾਣੇ ਆ ਜਾਵੇ ਕਿ ਕਿਸੇ ਦੀ ਧੀ ਭੈਣ ਨੂੰ ਬਿਨਾਂ ਮਤਲਬ ਕਿਵੇਂ ਬਦਨਾਮ ਕਰੀਦਾ। ਸੋ ਦੋਸਤੋ, ਮੈਂ ਲਾਸਟ ਫਿਰ ਇਹ ਕਹਿਣਾ ਵਾ, ਠੀਕ ਆ ਤੁਹਾਡੀ ਕਿਸੇ ਨਾਲ ਕੋਈ ਨਹੀਂ ਬਣਦੀ, ਕਿਸੇ ਨੂੰ ਤੁਸੀਂ ਉੱਚਾ ਨੀਵਾਂ ਵਿਖਾਉਣਾ ਚਾਹੁੰਦੇ ਹੋ, ਪਰ ਉਹਦੇ ਹੋਰ ਰਸਤੇ ਬੜੇ ਆ। ਕਿਸੇ ਦੀ ਧੀ ਜਾਂ ਭੈਣ ਨੂੰ ਮਾੜਾ ਕਹਿਣਾ ਨਿਹਾਇਤ ਘਟੀਆ, ਨਿਹਾਇਤ ਮਾੜਾ, ਨੱਕ ਡੋਬ ਕੇ ਮਰ ਜਾਣਾ ਚਾਹੀਦਾ ਹੈ ਲੋਕਾਂ ਨੂੰ ਜਿਹੜੇ ਕਿ ਧੀ ਭੈਣ ਨੂੰ ਮਾੜਾ ਬੋਲਦੇ ਆ। ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਦੇਣੇ ਆ। ਅਗਰ ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਤਾਂ ਵੀ, ਅਗਰ ਨਹੀਂ ਸਹਿਮਤ ਤਾਂ ਵੀ। ਧੰਨਵਾਦ ਜੀ।